ਘਰੇ ਹੀ ਦੱਸਿਆ ਵਾ?
ਹਾਂਜੀ, ਹਾਂਜੀ।
ਫਿਰ ਕਰ ਲਈ ਗੱਲ ਜੋ ਮੰਮੀ ਨੇ ਕਿਹਾ ਡੈਡੀ ਨਾਲ?
ਗੱਲ? ਕਾਹਦੀ ਗੱਲ?
ਉਹ ਯਾਰ, ਪੈਸਿਆਂ ਦੀ, ਬਾਹਰ ਨਹੀਂ ਜਾਣਾ।
ਤੇ ਡੈਡੀ ਨੇ ਤੁਹਾਨੂੰ ਚੈੱਕ ਵੀ ਤਾਂ ਦਿੱਤਾ ਸੀ, ਉਹ ਵਰਤ ਲਓ।
ਯਾਰ, ਉਹ ਤੇ ਗੱਡੀ ਦਿੱਤੀ ਕਢਾਉਣੇ।
ਹਾਏ।
ਉਹ ਚ ਕੋਲੋਂ ਪੈਸੇ ਪਾਏ ਮੇਰੇ।
ਤੇ ਤੁਸੀਂ ਗੱਡੀ ਰਹਿਣ ਦਿੰਦੇ ਆ ਹਾਲੇ। ਹੁਣ ਜੇ ਸੋਚ ਹੀ ਲਿਆ ਆ ਬਾਹਰ ਜਾਣ ਦਾ, ਤੇ ਫੇਰ ਹੁਣ ਰਹਿਣ ਦੋ, ਗੱਡੀ ਕੀ ਕਰਨੀ ਫੇਰ ਇੱਥੇ?
ਉਹ ਚਾਰੇ ਪਾਸੇ ਘੁੰਮ ਗਿਆ ਵਾ, ਤੇ ਤੁਹਾਡਾ ਨੱਕ ਨਹੀਂ ਰੱਖਣਾ ਗੱਡੀ ਵਾਸਤੇ? ਜਦੋਂ ਜਾਵਾਂਗੇ ਬਾਹਰ, ਲੱਗੂ ਵੀਜ਼ਾ, ਤਾਂ ਉਦੋਂ ਗੱਡੀ ਵੇਚ ਦਾਂਗੇ। ਹੁਣ ਤੇ ਪੈਸੇ ਦੀ ਲੋੜ ਹੈ ਕਿ ਨਹੀਂ?
ਫੇਰ ਥੋੜੀ ਓਨੇ ਦੀ ਵਿਕਣੀ ਆ ਉਹ।
ਤੇ ਫਿਰ ਕੀ ਕਰੀਏ? ਹੁਣ ਅੱਜ ਵੀ ਕਿਸੇ ਦੀ ਮੰਗ ਕੇ ਲੈ ਆਇਆ ਵਾਂ। ਰੋਜ਼ ਰੋਜ਼ ਮੰਗੂਗਾ ਕਿਸੇ ਦੀ?
ਚਲੋ ਕੋਈ ਨਹੀਂ, ਮੈਂ ਡੈਡੀ ਨਾਲ ਕਰਦੀ ਗੱਲ।
ਫਿਰ ਕਰ ਲਈ ਫਿਰ।
ਜੰਮਣੋਂ ਲੈ ਕੇ ਮਰਨੇ ਤੱਕ ਅਸੀਂ ਦੋ ਪਾਸੇ ਵੰਡੀਆਂ। ਪੇਕੇ ਸਹੁਰੇ ਦੋ ਘਰ ਸਾਡੇ, ਫਿਕਰਾਂ ਵਿੱਚ ਗੰਢੀਆਂ। ਸਿਆਣਪਾਂ ਦੇ ਨਾਲ ਰਹਿਣਾ ਔਖਾ, ਹੱਡ ਹੰਢਾ ਲਈਦੇ। ਖਾਨਦਾਨ ਦੀ ਸ਼ਾਨ ਦੇ ਖਾਤਰ ਚਾਅ ਗਵਾ ਲਈਦੇ। ਸਾਂਭੀ ਪੱਗ ਬਾਪੂ ਦੀ, ਮੁੱਛ ਵੀਰੇ ਦੀ ਤੇ ਰੁਤਬਾ ਮਾਹੀ ਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਫਿਰ ਵੀ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ।
ਹੋਰ ਕਣਕ ਠੀਕ ਠਾਕ ਆ?
ਹਾਂਜੀ।
ਆ ਗਏ ਲੱਗਦਾ।
ਠੰਡੀ ਕਰੀਂ, ਇਹ ਨਾ ਕਿਤੇ ਲੰਮਾ ਹੀ ਪੀਣ ਪਾ ਕੇ ਬਹਿ ਜਾਈਂ ਹੁਣ ਤੂੰ।
ਲੈ ਦੱਸ ਡੈਡੀ, ਉੱਠ ਹੀ ਪੈਣਾ ਵਾ।
ਨਹੀਂ ਨਹੀਂ, ਫਿਰ ਵੀ ਮੈਂ ਕਿਹਾ ਵੀ ਛੇਤੀ ਜਾਣਾ ਪੁੱਤ ਘਰ ਨੂੰ।
ਆਹੋ।
ਚੰਗਾ।
ਠੀਕ ਜੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਮਹਾਂ ਟਾਈਮ ਲੱਗਾ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ। ਠੀਕ ਠਾਕ?
ਕਿੱਦਾਂ, ਠੀਕ ਆ?
ਵਧੀਆ।
ਹਾਂਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਆ ਜਾਓ।
ਹੋਰ ਸੁਣਾਓ?
ਬਸ ਠੀਕ ਆ, ਵਧੀਆ।
ਆ ਗਈ ਅਮਨ ਦੀ ਸਹੇਲੀ, ਕਹਿੰਦੀ ਸਾਡਾ ਬੜਾ ਪਿਆਰ ਵਾ ਤੇ ਹੈ ਵੀ ਕਹਿੰਦੀ ਬੜੇ ਸੌਖੇ ਘਰ ਦੀ ਆ। ਚੱਲ ਕਰਦੇ ਇਹਨਾਂ ਵੀ ਹਾਸਿਆਂ ਖੇਡੀਆਂ, ਸਾਂਝ ਪਾਉਂਦੇ ਇਹਨਾਂ।
ਚਲਾ ਲਓ।
ਆ ਗਿਆ।
ਥੱਲੇ ਹੀ ਕਹਿੰਦਾ ਸੀ ਉੱਪਰ ਲੰਮਾ ਪੈਣਾ ਵਾ ਧੁੱਪੇ।
ਚੱਲ ਚੰਗਾ ਵਾਵਾ।
ਮੈਂ ਕਿਹਾ ਚੱਲ ਕੋਈ ਨਹੀਂ, ਇੱਥੇ ਪੈ ਜਾਓ ਲੰਮੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਵਾਵਾ ਧੁੱਪ ਟਿਕੀ ਆ।
ਹਾਂਜੀ, ਅੱਜ ਧੁੱਪ ਲੱਗੀ ਅੱਜ।
ਹਾਂ, ਹੋਰ ਸੁਣਾ ਪੁੱਤ, ਠੀਕ ਠਾਕ ਆ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ, ਵਧੀਆ।
ਦਿਨ ਲੱਗਦੇ ਵਧੀਆ ਹੁਣ।
ਸਤਿ ਸ਼੍ਰੀ ਅਕਾਲ ਜੀਜਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ।
ਸਭ ਠੀਕ ਠਾਕ ਪਰਿਵਾਰ?
ਹਾਂਜੀ ਹਾਂਜੀ।
ਉਹ ਤੁਸੀਂ ਸੁਣਾਓ, ਠੀਕ ਠਾਕ ਸਿਹਤਾਂ?
ਸਾਰੇ ਠੀਕ ਠਾਕ ਪੁੱਤ, ਵਧੀਆ।
ਹੂੰ।
ਤੇ ਦੋਵੇਂ ਆਏ ਨੇ, ਮੰਮੀ ਨੂੰ ਨਾਲ ਲਿਆਂਦਾ?
ਮੰਮੀ ਫੇਰ ਘਰ ਕੰਮ ਹੀ ਤੇ ਫੇਰ ਕਹਿੰਦੇ ਫੇਰ ਆ ਦੋਵੇਂ ਜੀ ਭਾਈ ਹੁੰਦੇ ਹੁੰਦੇ।
ਲੈ ਨਾਲ ਲੈ ਆਉਂਦੇ ਤਾਂ ਵੀ ਕੋਈ ਗੱਲ ਨਹੀਂ ਹੈ।
ਨਹੀਂ, ਕੋਈ ਗੱਲ ਨਹੀਂ, ਮੈਂ ਤੇ ਸਾਰਿਆਂ ਨੂੰ ਆਖਿਆ, ਮੈਂ ਕਿਹਾ ਆ ਜਾਓ ਸਾਰੇ ਜਣੇ, ਗੱਡੀ 'ਚ ਹੀ ਆਉਣਾ ਵਾ।
ਆਹੋ,
ਆਹੋ।
ਆਹੋ।
ਚੱਲ ਚੰਗਾ ਡੈਡੀ ਜੀ, ਨਹੀਂ ਮੰਮੀ ਆਏ ਤੇ ਚੱਲ ਅੱਜ ਜੁੱਤੀ ਜਾਤੀ ਲੁਕਾਵਾਂਗੇ।
ਤੇ ਮੰਮੀ ਨੇ ਕੀ ਆਖਣਾ ਸੀ, ਨਾਲ ਲਗਾਓ।
ਮੰਮੀ ਨੇ ਕਿਹੜੇ ਕਲੀ ਰਾਖੀ।
ਮੰਮੀ ਫੇਰ ਵੀ ਗੱਲਾਂ ਬਾਤਾਂ 'ਚ ਲੱਗ ਜਾਂਦਾ ਬੰਦਾ।
ਆਹੋ, ਇਹ ਤਾਂ ਗੱਲ ਆਈ ਆ।
ਆਹ
ਨਹੀਂ ਮੰਮੀ।
ਨਹੀਂ, ਮੈਂ ਤੇ ਆਉਂਦਿਆਂ ਵੇਖਿਆ, ਮੈਂ ਕਿਹਾ ਪ੍ਰਾਹੁਣਾ ਤੇ ਦੋਵੇਂ ਜੁੱਤੀ ਤੇ ਪਾ ਕੇ ਸੁੱਤਾ ਸੀ, ਥੱਲੇ ਲਾਈ ਨਹੀਂ ਇਹਨੇ ਤੇ।
ਹਾਏ ਲੈ ਦੱਸ, ਪਹਿਲੇ ਪਤਾ ਲੱਗ ਗਿਆ ਵੀ ਸਾਲੀ ਆਉਣੀ ਆ।
ਮੈਨੂੰ ਪਤਾ, ਦੱਸਿਆ ਅਮਨ ਨੇ ਕਿ ਸਾਲੀ ਬੜੀ ਸ਼ੈਤਾਨ ਵਾ।
ਲੈ ਸਾਰੇ ਭੇਦ ਤੇ ਪਹਿਲਾਂ ਖੋਲ ਤੇ।
ਹਾਂ।
ਨਾ ਤਾਂ ਅਮਨ ਨੇ ਦੱਸਤਾ ਹੋਣਾ ਉਹਨੇ।
ਉਹੀ ਤੇ ਮੈਂ ਤਾਂ ਹੀ ਕਹਿੰਦੀ ਘਰ ਦਾ ਭੇਤੀ ਲੰਕਾ ਢਾਏ।
ਆਹੋ।
ਹਾਂਜੀ, ਹੋਰ ਸਭ?
ਵਧੀਆ, ਠੀਕ ਆ, ਵਧੀਆ।
ਵਧੀਆ ਜੀ।
ਕੋਈ ਨੀ, ਜੁੱਤੀ ਲੁਕਾ ਲਓ, ਫਿਰ ਕੀ ਆ।
ਲਾਓਗੇ ਤੇ ਮੌਕਾ ਦੋਗੇ ਤੇ ਫੇਰ ਹੀ ਆ।
ਉਹਨੇ ਲਾਉਣੀ ਨਹੀਂ ਕੀ, ਉਹਨੇ ਲਾਉਣੀ ਨਹੀਂ।
ਆਹੋ।
ਕੋਈ ਨੀ,
ਹਾਂ।
ਕੋਈ
ਕੋਈ ਨਾ, ਕਿਤੇ ਤੇ ਤਾਂ ਆਊਗਾ।
ਮੈਂ ਨੰਗੇ ਪੈਰੀ ਚੱਲ ਜੂੰਗਾ।
ਨਹੀਂ ਨਹੀਂ ਪੁੱਤ, ਓਦਾਂ ਹੀ ਕੋਈ ਨਹੀਂ, ਹੱਸਣ ਡਏ
ਐਰ ਹਾਂ
ਲੈ ਦੱਸ, ਇੰਨਾ ਕੰਜੂਸ ਭਾਈ ਆ।
ਆਗੇ।
ਹਾਂ,
ਹਾਂ,
ਨਹੀਂ, ਕੰਜੂਸ ਕਿ ਨਹੀਂ ਆ, ਉਦਾਂ ਹੀ ਮੈਂ ਵੀ ਹੱਸਣ ਹੀ ਡਿਆ ਵਾਂ।
ਹਮ।
ਕੋਈ ਗੱਲ ਹੀ ਨਹੀਂ ਇਹੋ ਜੀ ਤੇ।
ਚੱਲ ਐਰ ਕਰੀ ਤੇ ਅਗਲੀ ਵਾਰ ਨੂੰ ਲਾ ਲੈਣਗੇ, ਲਾਉਣਗੇ ਤੇ ਸਹੀ ਨਾ।
ਆਹੋ, ਕੋਈ ਨੀ ਘਰ ਆ ਕੇ ਲੋ।
ਤੇ ਕਦੀ ਨਾ ਕਦੀ ਮੌਕਾ ਮਿਲੂਗਾ ਹੀ।
ਨਹੀਂ
ਐਰ ਕਹਿੰਦਾ ਤੂੰ ਕਦੀ ਨਾ ਕਦੀ ਮੌਕਾ ਮਿਲੂ।
ਆਹ
ਨਹੀਂ, ਸਾਲੀ ਨੂੰ ਪੈਸੇ ਚੰਗੇ ਆ।
ਆਹੋ, ਨਹੀਂ ਫੇਰ ਕਰੋ ਨਾ ਜੇਬ ਢਿੱਲੀ।
ਯਾਰ ਹੁਣ ਤੇ
ਹਮ, ਕੋਈ ਨੀ, ਕਰ ਦਿੰਦੇ।
ਨਾ ਕੋਈ ਨਹੀਂ ਪੁੱਤ, ਏਦਾਂ ਪ੍ਰਾਹੁਣਿਆਂ ਨੂੰ ਨਹੀਂ ਆਖੀਦਾ ਹੁੰਦਾ।
ਹਮ।
ਹਾਂ,
ਤੇ ਲੈ ਡੈਡੀ ਹੁਣ ਨੀ ਕਹਿਣਾ ਤੇ ਫਿਰ ਦੱਸ ਕਿਹਨੂੰ ਕਹਿਣਾ ਫਿਰ?
ਚੱਲ ਕੋਈ ਨਹੀਂ।
ਚਲੋ ਉਹਦਾ ਸਾਲੀ ਜੀਜੇ ਦਾ ਬਣਦਾ ਵਾ,
ਆਹੋ।
ਆਹ, ਦਿਨ ਦਿਹਾੜ ਹੁੰਦਾ ਏ।
ਕੋਈ ਗੱਲ ਨੀ।
ਆ ਕੋਈ ਨਹੀਂ, ਏਦਾਂ
ਹਾਂ
ਹਾਂਜੀ।
ਹੱਸੇ ਖੇਡੀਦਾ।
ਤੇ ਹੋਰ ਕਦੋਂ ਦੀ ਉਡੀਕਦੀ ਮੈਂ, ਮੇਰੀ ਸਹੇਲੀ ਦਾ ਵਿਆਹ ਹੋਵੇ ਤੇ ਜੀਜਾ ਆਵੇ।
ਹੂੰ।
ਹਾਂ,
ਹਾਂ, ਏਦਾਂ ਹੀ ਆ, ਹਰ ਇੱਕ ਨੂੰ ਚਾਅ ਹੁੰਦਾ ਭਾਜੀ।
ਚਾਹ ਬਾਹਰ।
ਹਾਂ, ਚਾਅ ਹੁੰਦਾ, ਰਿਸ਼ਤੇਦਾਰੀਆਂ ਵੱਧਦੀਆਂ,
ਰਿਸ਼ਤੇ ਵੱਧਦੇ ਆ ਕਿ।
ਹਾਂ, ਨਾਲੇ ਧੀਆਂ ਭੈਣਾਂ ਦਾ ਇਹੋ ਜਿਹਾ ਹੱਸਣ ਖੇਡਣ ਦਾ ਮੌਕਾ ਹੁੰਦਾ ਵਾ ਹੋਰ।
ਕਈ ਗੱਲਾਂ ਬਾਤਾਂ। ਬਸ ਏਦਾਂ ਹੀ ਹੈ ਕਿ ਮੌਕਾ ਕਿੱਥੇ ਮਿਲਦਾ ਵਾ ਧੀਆਂ ਨੂੰ, ਕਿੱਥੇ ਪਹਿਲਾਂ ਬਾਹਰ ਹੀ ਨਹੀਂ ਨਿਕਲਣਾ ਤੇ ਵਿਆਹ।
ਹੈਂ, ਕਿੱਥੇ ਮਿਲਦਾ ਵਾ ਜੋ। ਹਾਂ, ਧੀਆਂ ਭੈਣਾਂ ਚਾਰ ਇਕੱਠੀਆਂ ਹੋ ਜਾਣ ਤੇ ਫੇਰ ਹੀ ਆ।
ਚਲੋ ਮੈਂ ਵੇਖ ਕੇ ਆਉਂਦੀ ਆ ਅਮਨ ਦਾ।
ਚੱਲ ਠੀਕ ਆ, ਚੰਗਾ ਵੇਖਿਆ।
ਹਾਂਜੀ।
ਹਾਂ,
ਉਹ ਕਰ ਲੈਣਾ ਵਿਹਾਰ ਆਪਣਾ ਗਾਨਾ ਖੋਲਣ ਦਾ।
ਮੈਂ ਪਰਸ ਲੈ ਹੀ ਜਾਵਾਂ ਕਿਤੇ ਭਾਈ ਮੇਰੇ ਹੀ ਨਾ ਕੱਢ ਲੈ ਪਹਿਲਾਂ।
ਗਾਨੇ ਖੋਲਣ ਦਾ, ਆਹੋ ਉਹ ਗਾਨਾ ਖੋਲਣਾ ਆਖਣ ਡਈ ਸੀ।
ਹਾਂਜੀ। ਆਹੋ, ਮੈਂ ਫਿਰ ਦਿਨ ਨਿੱਕੇ ਨਾਲ ਚੱਲ ਜਾਣਾ ਛੇਤੀ।
ਤੇ ਕੋ ਰਹਿਣਾ ਨਹੀਂਗਾ?
ਨਹੀਂ ਨਹੀਂ।
ਲੈ
ਸਵੇਰੇ ਜਾਇਓ ਹੋਣਗੇ।
ਨਹੀਂ, ਫੇਰ ਆਵਾਂਗੇ, ਕੋਈ ਨਹੀਂ ਰਹਿਣ ਵਾਸਤੇ।
ਤਾਂ ਸਵੇਰੇ ਚੱਲ ਜਿਓ, ਕੋਈ ਗੱਲ ਨਹੀਂ ਹੈ।
ਆਹੋ।
ਫੇਰ ਆਵਾਂਗੇ।
ਸਤਿ ਸ਼੍ਰੀ ਅਕਾਲ ਮਾਮੀ ਜੀ, ਬੜੇ ਲੇਟ ਹੋ ਗਏ ਜੇ।
ਲੇਟ ਤੇ ਚਲੋ ਹੋਈ ਕੇ ਕੰਮ 'ਚ। ਮੈਂ ਕਿਹਾ ਮੇਰੇ ਨਾਲ ਕੀਤੀ ਤੁਸੀਂ ਬੜੀ ਮਾੜੀ, ਪਰ ਮੈਂ ਫਿਰ ਵੇਖਾਂ ਸਹੀ ਵੀ ਕਿਹੋ ਜਿਹੇ ਬੰਦੇ ਆ ਹਨਾ, ਬਹਾਨੇ ਨਾਲ।
ਅੱਛਾ ਅੱਛਾ, ਮੈਂ ਸੋਹਣੀ ਨਾ ਲੈਣ ਪਰੌਣੇ। ਆਹੋ, ਚੰਗਾ ਮੈਂ ਅਮਨ ਲਾਗੇ ਚੱਲੀ ਜੇ ਫਿਰ।
ਅੱਛਾ ਅੱਛਾ, ਜਾ।
ਹਾਂਜੀ ਠੀਕ ਜੀ, ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਪ੍ਰਾਹੁਣਾ?
ਠੀਕ ਠਾਕ, ਤੁਸੀਂ
ਆਜੋ, ਬਹਿ ਜਾਓ।
ਹਾਂ, ਨਹੀਂ ਕੋਈ ਨੀ, ਬੈਠ ਬੈਠ।
ਬਹਿ ਜਾਓ।
ਬੜੇ ਲੇਟ ਹੋ ਗਏ ਤੁਸੀਂ।
ਕੋਈ ਨਹੀਂ, ਇਸ ਤਰ੍ਹਾਂ ਹੀ ਕੰਮ ਧੰਦੇ ਚ ਬੱਸਾਂ ਬੱਸਾਂ ਦੇ ਸਵੇਰੇ ਸਵੇਰੇ ਧੁੰਦ ਬੜੀ ਸੀ ਪਿੰਡਾਂ 'ਚ।
ਹਾਂ।
ਨਾ ਇਹ ਤਾਂ ਗੱਲ ਹੈ
ਠੰਡ ਤੇ ਹੈ ਹੀ ਆ।
ਹੋਰ ਸੁਣਾ ਤੂੰ ਭਾਈ?
ਸਭ ਵਧੀਆ, ਤੁਸੀਂ ਸੁਣਾਓ?
ਹਾਂ, ਮੰਮੀ ਦਾ?
ਸਭ ਵਧੀਆ ਵਧੀਆ।
ਅੱਛਾ ਅੱਛਾ, ਠੀਕ ਠੀਕ।
ਤੁਹਾਡੀ ਵੇਟ ਹੋਣ ਡਈ, ਕਹਿੰਦੇ ਮਾਮੀ ਜੀ ਆਉਣ ਵਾਲੇ।
ਅੱਛਾ ਅੱਛਾ, ਠੀਕ ਹੈ। ਉਹ ਥੋੜੀ ਜਿਹੀ
ਉਹ ਬੱਸਾਂ ਤੇ ਬਦੋ ਬਦੀ ਬੰਦਾ ਲੇਟ ਹੋ ਜਾਂਦਾ।
ਹੋ ਜਾਂਦਾ, ਹੋ ਜਾਂਦਾ।
ਆਹ ਨਾਲੇ ਠੰਡ ਦਾ ਕਰਕੇ ਸਵੇਰ
ਠੰਡ ਵੀ ਆ, 10 11 ਤਾਂ ਘਰ ਹੀ ਵੱਜ ਜਾਂਦੇ ਆ।
ਵੱਜ ਜਾਂਦੇ, ਕੰਮ ਧੰਦਾ ਸਾਂਭਦੇ ਹੁੰਦੇ ਬੀਬੀਆਂ ਨੂੰ ਕਿ।
ਕੰਮ ਤਾਂ ਹਾਂ।
ਇਦਾਂ ਇਦਾਂ ਹੀ ਆ।
ਹਾਂਜੀ।
ਹੋਰ ਸੁਣਾਓ, ਤੁਸੀਂ ਠੀਕ ਠਾਕ ਜੀ?
ਹਾਂ, ਸਭ ਠੀਕ ਠਾਕ, ਵਧੀਆ ਵਧੀਆ ਤੇ।
ਮਾਲਕ ਕਿਰਪਾ ਕਰੇ ਦਾਤਾ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ।
ਹਾਂਜੀ।
ਪਰਿਵਾਰ ਸਭ ਠੀਕ ਠਾਕ ਹੈ ਨਾ?
ਹਾਂਜੀ ਹਾਂਜੀ, ਸਾਰੇ ਠੀਕ ਠਾਕ, ਵਧੀਆ। ਵਧੀਆ।
ਚਲੋ ਸ਼ੁਕਰ ਹੈ, ਸ਼ੁਕਰ ਹੈ।
ਵੇਖਣ ਤੇ ਡਈ ਆ, ਮੈਂ ਘੱਲਿਆ ਵਾ ਉਹਨੂੰ ਦੱਸ। ਉਵੇਂ ਬਾਪੂ ਮੇਰੇ ਦੁਆਲੇ ਹੋਈ ਜਾਨਾ ਵਾ ਵੀ ਮੈਂ ਜਿੱਦਾਂ ਭਜਾਇਆ ਉਹਨੂੰ ਘਰੋਂ। ਮਾਸੀ ਵੱਲ ਜਾਵਾਂ ਭਲਾ ਵੇਖਣ, ਪਰ ਮਾਸੀ ਨੇ ਤੇ ਫੇਰ ਮੈਨੂੰ ਸੌ ਸੌ ਗੱਲਾਂ ਕਰਨੀਆਂ, ਉਹਨੇ ਕਿਹੜਾ ਮੇਰਾ ਦੁੱਖ ਸਮਝਣਾ ਵਾ। ਚਾਚੀ ਵੱਲ ਹੀ ਜਾਵਾਂ, ਚੱਲ ਚਾਚੀ ਵਾਹਵਾ ਦੁੱਖ ਤੇ ਸਮਝ ਹੀ ਲੈਂਦੀ, ਨਾਲੇ ਸਾਬੀ ਨੂੰ ਪੁੱਛ ਲੂੰਗੀ ਭਲਾ ਤੂੰ ਕਿਤੇ ਵੇਖਿਆ ਤੇ ਨਹੀਂ ਆ। ਤੇ ਨਹੀਂ ਦੇਖਦਾ ਹੁੰਦਾ ਕੀ ਆ, ਮੈਂ ਤੇ ਨਾ ਇੱਥੇ ਗਾਲਾਂ ਜੋਗੀ ਰਹਿ ਗਈ। ਕਦੀ ਮੇਰੇ ਦੁਆਲੇ ਬੁੱਢਾ ਹੋ ਜਾਂਦਾ, ਰਹਿੰਦਾ ਖੁੰਦਾ ਆਣ ਕੇ ਉਹਨੇ ਮੇਰੇ ਦੁਆਲੇ ਹੋ ਜਾਣਾ। ਇੰਨੀ ਮਾੜੀ ਕਿਸਮਤ, ਇੰਨਾ ਮਾੜਾ ਹੋਣ ਡਿਆ ਮੇਰੇ ਨਾਲ। ਕੋਈ ਨਹੀਂ ਹੈਗਾ ਜਿਹਨੂੰ ਮੈਂ ਦੁੱਖ ਸੁਣਾ ਸਕਾਂ ਆਪਣਾ, ਵੀ ਕੋਈ ਬਹਿ ਕੇ ਮੇਰਾ ਦੁੱਖ ਸੁਣੇ। ਮੇਰਾ ਤਾਂ ਦੁੱਖ ਸੁੱਖ ਦਾ ਸਾਥੀ ਵੀ ਨਹੀਂ ਆ ਕੋਈ। ਜਿਹੜਾ ਮੇਰਾ ਸਾਥੀ ਉਹ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ। ਦੁੱਖਾਂ ਨਾਲ ਹੀ ਮੈਂ ਤੇ ਘੇਰੀ ਗਈ ਚਾਰੇ ਪਾਸੇ। ਅੱਗੇ ਉਹਦਾ ਮੈਨੂੰ ਇਹ ਦੁੱਖ ਹੀ ਸ਼ਰਾਬ ਪੀਂਦਾ, ਹੁਣ ਇਹ ਦੁੱਖ ਮਾਰਨ ਡਿਆ ਵੀ ਪਤਾ ਨਹੀਂ ਕਿੱਧਰ ਚਲ ਗਿਆ ਕਿੱਧਰ ਨਹੀਂ। ਲੋਕਾਂ ਨੇ ਤੇ ਮੇਰੇ 'ਚ ਹੀ ਕਸੂਰ ਕੱਢਣਾ ਵੀ ਇਹ ਨਹੀਂ ਚੰਗੀ, ਇਹਦਾ ਬੰਦਾ ਤਾਂ ਘਰੋਂ ਚਲ ਗਿਆ। ਲੋਕਾਂ ਦੀ ਮੈਂ ਮੂੰਹ ਫੜ ਲੈਣੇ ਆ, ਕਿਸੇ ਨੇ ਕੋਈ ਗੱਲ ਬਣਾਉਣੀ, ਕਿਸੇ ਨੇ ਕੋਈ ਗੱਲ ਬਣਾਉਣੀ। ਲੋਕਾਂ ਨੂੰ ਤੇ ਅੱਗੇ ਗੱਲ ਕਰਨ ਦਾ ਮੌਕਾ ਹੀ ਚਾਹੀਦਾ ਵਾ, ਤੇ ਉਹ ਜਿਹਾ ਰੱਬ ਵਾ ਜਿਹੜਾ ਮੌਕੇ ਦਵਾਉਣ ਡਿਆ ਲੋਕਾਂ ਨੂੰ ਵੀ ਇਹਨੂੰ ਹੋਰ ਗੱਲਾਂ ਕਰੋ, ਇਹਨੂੰ ਗਰੀਬਣੀ ਨੂੰ ਮਿਹਣੇ ਮਾਰ ਮਾਰ ਹੀ ਮਾਰ ਦੋ, ਤਾਨੇ ਹੀ ਮਾਰੀ ਜਾਓ ਬਸ। ਹਾਏ ਰੱਬਾ, ਜਿੱਥੇ ਵੀ ਆ ਉਹ ਘਰ ਆ ਜੇ ਬਸ।
ਮੰਮੀ ਕਿੱਦਾਂ, ਠੀਕ ਆ?
ਹਾਂ ਠੀਕ ਆ। ਕੀ ਹਾਲ ਪੁੱਤ ਸਹੁਰਿਆਂ ਦਾ?
ਹਾਂਜੀ ਠੀਕ ਆ ਮੈਂ ਤਾਂ।
ਸੱਸ ਤੇਰੀ ਚੰਗੀ ਆ?
ਮੰਮੀ ਠੀਕ ਆ, ਪਰ ਤੁਹਾਡੇ ਜਿੰਨੇ ਨਹੀਂ ਨਾ, ਤੁਹਾਡੀ ਤੇ ਯਾਦ ਆਉਂਦੀ ਆ ਮੈਨੂੰ।
ਹਾਂ। ਹੂੰ ਪੁੱਤ, ਫਿਰ ਕੀ ਆ, ਤੂੰ ਆਪਣਾ ਧਿਆਨ ਰੱਖਿਆ ਕਰ, ਹੈਂ? ਕੋਈ ਗੱਲ ਨੀ।
ਮੰਮੀ ਮੇਰਾ ਤੇ ਧਿਆਨ ਹੀ ਆ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ।
ਹਾਂ, ਹੁਣ ਮੇਰੀ ਸਿਹਤ ਪੁੱਤ ਇਸ ਤਰ੍ਹਾਂ ਦੀ ਰਹਿਣੀ ਆ ਜਿਸ ਤਰ੍ਹਾਂ ਦੀ ਹੈਗੀ ਆ। ਤੁਸੀਂ
ਮੈਨੂੰ ਤੇ ਮੰਮੀ ਤੁਹਾਡੀ ਬੜੀ ਟੈਨਸ਼ਨ ਹੁੰਦੀ ਆ।
ਮੈਂ ਅੱਗੇ ਆਂਦੀ ਸੀ, ਮੇਰੀ ਧੀ ਨੂੰ ਮੇਰੀ ਟੈਨਸ਼ਨ ਬੜੀ ਹੋਣੀ ਆ। ਮੈਂ ਤੇ ਅੱਗੇ ਸੋਚਦੀ ਸੀ ਪੁੱਤ। ਤੇ ਤੂੰ
ਤੇ ਹੋਰ ਕੀ ਮੰਮੀ, ਉੱਥੇ ਰਹਿ ਕੇ ਵੀ ਮੈਨੂੰ ਤੁਹਾਡੇ ਵੱਲ ਹੀ ਧਿਆਨ ਰਹਿੰਦਾ ਆ।
ਹਾਏ, ਚੰਗਾ ਧੀਏ, ਨਹੀਂ ਤੂੰ ਆਪਣੇ ਘਰ ਖੁਸ਼ ਰਿਹਾ ਕਰ, ਰਾਜੀ ਰਹਿ ਤੇ ਚੰਗੀ ਰਹਿ ਧੀਏ, ਮਹਾਰਾਜ ਤੈਨੂੰ ਭਾਗ ਲਾਵੇ ਤੇ ਪਾਤਸ਼ਾਹ।
ਖੁਸ਼ ਹੀ ਆ ਮੈਂ ਮੰਮੀ, ਤੁਸੀਂ ਬਸ ਆਪਣਾ ਧਿਆਨ ਰੱਖਿਆ ਕਰੋ।
ਹਾਂ, ਮੈਂ ਆਪਣਾ ਧਿਆਨ ਰੱਖਦੀ ਆ, ਤੂੰ ਮੇਰਾ ਨਾ ਫਿਕਰ ਕਰਿਆ ਕਰ, ਹੈਂ? ਮੈਂ ਠੀਕ ਆ, ਚੰਗਾ।
ਚਾਚੀ ਆ ਬੈਠੀ ਆ, ਚਾਚੀ ਲਾਗੇ ਜਾਂਦੀ ਆ ਘੜੀ। ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਜਾ। ਕੀ ਕਰਦੀ ਆਈ ਆਂ?
ਆਈ। ਕੁਛ ਨੀ ਬਸ, ਕੀ ਕਰਨਾ ਚਾਚੀ, ਆਪਣੇ ਕਰਮਾਂ ਨੂੰ ਰੋਂਦੀ ਆਈ।
ਹਾਂ, ਕੀ ਗੱਲ ਹੋਈ ਹੁਣ?
ਗੱਲ ਕੀ ਹੋਣੀ ਆ, ਜਦੋਂ ਰੱਬ ਨੇ ਕਿਸਮਤ ਹੀ ਚਾਚੀ ਮਾੜੀ ਲਿਖਤੀ, ਕਰਮਾਂ 'ਚ ਹੀ ਦੁੱਖ ਲਿਖਿਆ ਹੋਵੇ। ਕੀ ਕਰਨਾ, ਜੋਬਨ ਨੀ ਆਇਆ ਰਾਤ ਦਾ ਚਾਚੀ ਘਰ।
ਹੋਇਆ ਕੀ ਆ? ਕਿੱਥੇ ਆ ਜੋਬਨ?
ਪਤਾ ਕਿੱਥੇ ਨਖੱਤਾ ਪੀ ਕੇ ਮਰਿਆ ਪਿਆ ਵਾ।
ਹਾਏ, ਉਹਦਾ ਪਤਾ ਕਰਨਾ ਸੀ ਕਿੱਥੇ ਆ ਹੁਣ ਤੇ ਰਾਤ ਦਾ, ਹੁਣ ਤੇ ਕਿੱਡਾ ਦਿਨ ਆ ਗਿਆ ਵਾ।
ਰਾਤ ਸਾਬੀ ਤੇ ਮੇਰੇ ਨਾਲ ਲੱਭਦਾ ਰਿਹਾ ਇੱਧਰ ਨਹਿਰ ਵੱਲ, ਸਾਰੇ ਆਪਾਂ ਵੇਖਦੇ ਰਹੇ। ਫਿਰ ਹਾਰ ਕੇ ਮੈਂ ਉਹਨੂੰ ਘੱਲਿਆ, ਮੈਂ ਉਹਦਾ ਕੀ ਪਤਾ ਨਖੱਤਾ ਕਿੱਥੇ ਮੂਤ ਪੀ ਕੇ ਤੇ ਪਿਆ, ਜਾ ਤੂੰ ਘਰ ਆਪਣੇ। ਮੈਂ ਮਾਸੀ ਦਵਿੰਦਰ ਵੱਲ ਚਲ ਗਈ, ਫਿਰ ਉੱਧਰ ਵੀ ਨਹੀਂ ਹੈਗਾ।
ਉੱਧਰ ਵੀ ਨਹੀਂ ਹੈਗਾ? ਮੈਨੂੰ ਤੇ ਸਾਬੀ ਨੇ ਦੱਸਿਆ ਹੀ ਨਹੀਂ।
ਤੇ ਚਾਚੀ ਨਹੀਂ ਦੱਸਿਆ ਹੁਣ ਉਹਨੇ ਵੀ ਕੀ ਦੱਸਣਾ। ਮੈਂ ਤੇ ਵੇਂਦੀ ਰਹੀ, ਚਲ ਚਾਚੀ ਮੈਨੂੰ ਪੁੱਛੂਗੀ ਤੇ ਤੁਸੀਂ ਵੀ ਨਹੀਂ ਆਏ।
ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਤੇ ਜਦ ਮੈਨੂੰ ਪਤਾ ਹੁੰਦਾ ਤੇ ਮੈਂ ਤੈਨੂੰ ਪੁੱਛਦੀ ਨਾ ਆਣ ਕੇ।
ਸਾਰੀ ਰਾਤ ਨੂੰ ਰੋਂਦਿਆਂ ਹੀ ਲੰਘ ਗਈ ਚਾਚੀ। ਹਾਂ ਨਾ, ਮਾਸੀ ਨੇ ਜਿਹੜੀ ਰੋਟੀ ਖਵਾਲਤੀ, ਨਾਲੇ ਉਹਨੇ ਮੈਨੂੰ ਸਬਜ਼ੀ ਦੇਤੀ, ਖੀਰ ਦੇਤੀ, ਉਹੀ ਘਰ ਰੱਖ ਲਈ ਮੈਂ।
ਤੇ ਹੁਣ ਵੀ ਨਹੀਂ ਪਤਾ ਕੀਤਾ ਕਿੱਥੇ ਆ? ਉਹ ਤੇ ਇੰਨੀ ਕੰਜੂਸ ਵਾ, ਉਹਨੇ ਤੈਨੂੰ ਕਿੱਥੋਂ ਦੇ ਦਿੱਤੀ?
ਨਾ ਫਿਰ ਮੇਰੀ ਗਰੀਬਣੀ ਦਾ ਤਰਸ ਕਰ ਲੈਂਦੇ ਆ ਨਾ, ਤਾਂ ਕਰਕੇ ਚਾਚੀ ਫਿਰ ਮੈਨੂੰ ਦੇ ਦਿੱਤੀ। ਮੇਰਾ ਬੰਦਾ ਵੀ ਕਮਾਈ ਕਰਨ ਵਾਲਾ ਹੋਵੇ ਤੇ ਕਾਹਦਾ ਮੇਰੇ ਤੇ ਵੀ ਤਰਸ ਕਰਨਾ। ਇਹਨੇ ਮੈਨੂੰ ਤੇ ਵਿਚਾਰੀ ਜੀ ਬਣਾ ਛੱਡਿਆ ਸਾਰਿਆਂ ਨੇ।
ਇਹਨੇ ਜੋਬਨ ਨੇ ਤੇ ਬਹੁਤ ਸਤਾਇਆ ਵਾ, ਤੇ ਕੀ ਦੱਸ ਇਹਦਾ ਕਰੇ ਕੋਈ। ਤੇ ਤੂੰ ਏਦਾਂ ਕਰ ਵੀ ਹੁਣ ਪਤਾ ਕਰਨਾ ਹੈਗਾ, ਆਪਣੇ ਪੇਕੇ ਕੀਤਾ ਫੋਨ ਤੂੰ?
ਕੀ ਕਵਾਂ ਦੱਸ। ਪੇਕੇ ਗਾੜੀ ਕਿਹਨੂੰ ਕਰਾਂ, ਤੁਹਾਨੂੰ ਤੇ ਪਤਾ ਸਾਰਾ ਕੁਝ ਤੇ ਉੱਥੇ ਮੇਰਾ ਮੁੱਕ ਗਿਆ ਵਾ। ਕੌਣ ਆ ਪੇਕੇ ਮੇਰਾ ਹੁਣ? ਕੋਈ ਵੀ ਨਹੀਂ, ਜਾਣਾ ਵੀ ਕਿੱਥੇ ਆ ਮੈਂ।
ਦੱਸ ਸਾਬੀ ਨੂੰ ਆਪੇ ਪਤਾ ਕਰਕੇ, ਮੈਂ ਤਾਂ ਸਾਬੀ ਨੂੰ ਆਖਣ ਡਈ ਆ ਵੀ ਤੂੰ ਜਾ ਕੰਮ ਦੇ ਉੱਤੇ, ਤੋ ਜਾਣ ਹੀ ਨੀ ਗਾ ਡਿਆ। ਉਹਨੇ ਫਿਰ ਇਹੋ ਕਰਕੇ ਨਹੀਂ ਜਾਣ ਡਿਆ ਤੇ ਮੈਨੂੰ ਉਹਨੇ ਦੱਸਿਆ ਨਹੀਂ ਵੀ ਠੀਕ ਨਹੀਂ ਮਾਤਾ ਰਹਿੰਦੀ।
ਤਾਂ ਹੀ ਨਹੀਂ ਫਿਰ ਚਾਚੀ ਤੈਨੂੰ ਦੱਸਿਆ ਹੋਣਾ, ਪਰ ਮੇਰਾ ਤੇ ਨਾ ਸੱਚੀ ਕੋਈ ਨਹੀਂ ਜੀਣਾ ਰਹਿ ਗਿਆ ਓਦਾਂ। ਤੇ ਚੰਗਾ ਮੈਨੂੰ ਮੌਤ ਆ ਜੇ, ਉਹ ਮਰ ਜਾਂ, ਚੰਗੀ ਗੱਲ ਆ।
ਉਹ ਤੇ ਧੀਏ ਆਈ ਦੇ ਨਾਲ ਹੀ ਆਉਣਾ ਵਾ, ਤੂੰ ਫਿਕਰ ਨਾ ਕਰ। ਇੱਥੇ ਹੋਣਾ, ਕਿਸੇ ਮੁੰਡੇ ਦੇ ਨਾਲ ਤੇ ਨਹੀਂ ਚੱਲ ਗਿਆ ਮਿਲ ਵਿੱਚੋਂ।
ਚਾਚੀ, ਕਿੱਥੇ ਮੈਂ ਰਾਤ ਉਹਨੂੰ ਲੱਭਦੀ ਰਹੀ ਨਹਿਰਾਂ ਤੇ, ਤੁਹਾਨੂੰ ਪਤਾ ਅੱਜ ਕੱਲ੍ਹ ਜ਼ਮਾਨੇ ਚੰਗੇ ਆ?
ਹੈ ਤੇ ਤੇਰੀ ਧੀਏ ਗੱਲ ਠੀਕ ਵਾ।
ਉਹ ਤੇ ਸਾਬੀ ਆ ਗਿਆ ਲਾਗੇ ਰੱਬ ਸਬੱਬੀ, ਮੈਂ ਤੇ ਡਰ ਗਈ ਉਹਨੂੰ ਵੇਖ ਕੇ ਵੀ ਘਰੇ ਕੋਈ ਬੰਦੇ ਆ ਗਏ, ਉੱਥੇ ਹੀ ਚਾਰ ਬੰਦੇ ਮੈਨੂੰ ਘੇਰ ਲੈਂਦੇ, ਚਪੇੜਾਂ ਮਾਰਦੇ ਅੰਤਰੇ, ਕੀ ਕਰ ਲੈਣਾ ਸੀ ਮੈਂ।
ਆਹ ਧੀਏ, ਜਵਾਨ ਜਹਾਨ ਹੈਗੀ ਆ ਤੂੰ ਨਹਿਰ ਤੇ ਤੂੰ ਸਾਬੀ ਨੂੰ ਆਖ ਦਿੰਨੀ ਓ, ਸਾਬੀ ਵੇਖ ਕੇ ਆਉਂਦਾ।
ਚਾਚੀ, ਰੋਜ਼ ਕੀ ਆਵਾਜ਼ ਮਾਰਾਂ ਮੈਂ ਕਿਸੇ ਨੂੰ?
ਹੁਣ ਸਾਬੀ ਨੂੰ ਮੈਂ ਆਨੀ ਆ ਵੀ ਕਿਤੇ ਪਤਾ ਕਰ, ਕਿਤੇ ਕਿਸੇ ਮੁੰਡੇ ਦੇ ਨਾਲ ਤੇ ਨਹੀਂ ਚੱਲ ਗਿਆ, ਫੇਰ ਨਾ ਮਿਲ ਵਿੱਚ ਚੱਲ ਗਿਆ ਹੋਵੇ।
ਹਾਏ ਹਾਏ, ਰਾਤ ਦਾ ਤੇ ਘਰ ਨਹੀਂ ਆਇਆ ਮਿਲ ਚ, ਉਹਨੇ ਕਿੱਥੇ ਆਉਣਾ, ਰੋਟੀ ਘਰੋਂ ਲੈ ਕੇ ਹੀ ਜਾਂਦਾ ਨਾਲ ਫਿਰ ਵੀ।
ਮੈਂ ਸਾਬੀ ਨੂੰ ਆਨੀ ਆ ਵੀ ਸਾਬੀ ਜਾ ਤੂੰ ਤੇ ਪਤਾ ਕਰਕੇ ਆ ਮਿਲ ਦੇ ਵਿੱਚੋਂ, ਤੇ ਤੂੰ ਏਦਾਂ ਨਾ ਕਰ, ਕੋਈ ਨਹੀਂ ਇੱਥੇ ਹੀ ਹੋਣਾ ਵਾ।
ਇੱਕ ਤੇ ਰੱਬ ਨੇ ਗਰੀਬੀ ਦੇ ਦਿੱਤੀ, ਉੱਤੋਂ ਇੰਨੇ ਦੁੱਖ ਦੇ ਦਿੱਤੇ ਨਾਲ।
ਗਰੀਬੀ ਤੇ ਧੀਏ ਕੋਈ ਨਹੀਂ ਹੈਗੀ, ਕਮਾਈ ਕਰੇ ਤੇ ਗਰੀਬੀ ਕਾਹਦੀ ਆ?
ਉਹੀ ਗੱਲ, ਗਰੀਬੀ ਤੇ ਬੰਦੇ ਆਪ ਹੀ ਲਿਆਉਂਦੇ ਆ।
ਆਪ ਹੀ ਇਹ ਲਿਆਈ ਦੀਆਂ ਵਾ ਗਰੀਬੀਆਂ। ਨਾ ਪੁੱਠਿਆਂ ਕੰਮਾਂ 'ਚ ਪੈਂਦਾ ਤੇ ਨਾ ਗਰੀਬੀ ਤੇਰੇ ਤੇ ਧੀਏ ਆਉਂਦੀ ਹੈ, ਤੇ ਸਭ ਕੁਛ ਹੀ ਸਾਡੇ ਜਿੰਨਾ ਹੀ ਮਾਲਕ ਹੀ ਉਹ ਵੀ।
ਸਾਰਾ ਕੁਛ ਤੇ। ਨਾ ਹੀ ਚਾਚੀ, ਹੁਣ ਤੂੰ ਮੈਨੂੰ ਚੇਤੇ ਕਰਾ, ਸਾਰਾ ਕੁਛ ਤੇ ਵੇਖਿਆ ਸੀ ਇੱਥੇ, ਖੱਤੇ ਨੇ ਰਹਿਣ ਹੀ ਕੁਛ ਨਹੀਂ ਦਿੱਤਾ ਤੇ ਮੈਂ ਵੀ ਮਿਹਣਿਆਂ ਥੱਲੇ ਹੀ ਆਈ।
ਹੁਣ ਧੀਏ ਕਿਸੇ ਦੇ ਵੱਸ ਦੀ ਨਹੀਂ ਇਹ ਗੱਲ ਹੈਗੀ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ।
ਗੱਲ ਗੱਲ ਨਾਲ ਮੈਨੂੰ ਮਿਹਣਾ ਮਾਰ ਦਿੰਦਾ, ਤੂੰ ਆ ਗਈ ਤੇ ਮੇਰਾ ਸਾਰਾ ਕੁਝ ਵਿਕ ਗਿਆ। ਦੱਸ ਮੈਂ ਆਣ ਕੇ ਵੇਚਿਆ ਨਖੱਤਿਆ, ਗੂਠੇ ਤੇ ਤੂੰ ਲਾਏ ਉੱਥੇ।
ਕਿਹੜਾ ਤੂੰ ਘਰ ਬਣਾ ਲਿਆ? ਜਾਂ ਤੇ ਤੂੰ ਘਰ ਬਣਾ ਲੈਨੋ ਤੇ ਤੇਰਾ ਕਸੂਰ ਹੁੰਦਾ ਵੀ ਇਹਨੇ ਵਕਾਤਾ ਵਾ, ਖਾ ਲਿਆ ਤਾਂ ਉਹਨੇ ਮੂੰਹ ਰਾਹ ਨਖੱਤੇ ਨੇ।
ਮੈਨੂੰ ਤੇ
ਹੁਣ ਕੀ ਆਖੀਏ ਉਹਨੂੰ ਹੁਣ?
ਸਮਝ ਹੀ ਨਹੀਂ ਲੱਗ ਪਤਾ ਨਹੀਂ ਚਾਚੀ ਕਿਹੜੇ ਖੂਹ ਚ ਪਾਵਾਂ ਮੈਂ, ਕਿਹੜੇ ਚ ਨਾ ਪਾਵਾਂ। ਰੱਬ ਵੀ ਨਾ ਸਾਰੇ ਦੁੱਖ ਉਹਨੇ ਮੇਰੀ ਜ਼ਿੰਦਗੀ 'ਚ ਹੀ ਲੈ ਦਿੱਤੇ, ਇਹਦੀ ਕਲਮ ਮੇਰੇ ਦੁੱਖਾਂ ਵਾਸਤੇ ਹੀ ਚੱਲੀ।
ਚੱਲ ਕੋਈ ਨਹੀਂ ਧੀਏ, ਚੁੱਪ ਕਰ, ਕਰਮ ਆਪੋ ਆਪਣੇ ਹੁੰਦੇ ਆ।
ਮੇਰੀ ਤੇ
ਤੈਨੂੰ ਤਾਂ ਮੈਂ ਆਖਿਆ ਸੀ ਵੀ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਤੂੰ ਆ ਜਿਆ ਕਰ।
ਅਮਨ, ਫਿਰ ਚਾਹ ਪਾਣੀ ਫੜਾ ਲਈਏ ਉਹਨਾਂ ਨੂੰ?
ਆਹੋ, ਚੱਲ ਚਲੀਏ ਫਿਰ।
ਹਾਂ।
ਚੱਲ ਮੰਮੀ ਬੈਠੋ ਵੀ ਤੁਸੀਂ ਇੱਥੇ ਹੈ।
ਚੰਗਾ, ਸਤਿ ਸ੍ਰੀ ਅਕਾਲ।
ਆਹੋ, ਬੈਠੋ ਤੁਸੀਂ, ਮੈਂ ਕਿਹੜਾ ਚੱਲੀ ਆ ਹੁਣੀ।
ਚੰਗਾ।
ਠੀਕ ਹੈ, ਬੈਠੋ ਤੁਸੀਂ ਤੇ ਅਸੀਂ ਆਏ ਫਿਰ।
ਚੰਗਾ ਬਈ।
ਚਾਹ ਪਾਣੀ ਪਿਲਾ ਆਈਏ।
ਅੱਛਾ।
ਚਲੋ ਚਲੋ।
ਕੀ ਕੀ ਚਾਚੀ ਤੈਨੂੰ ਦੱਸਾਂ ਤੇ ਕੀ ਨਾ ਦੱਸਾਂ।
ਕੀ ਹੁਣ ਧੀਏ ਕਰੀਏ, ਅਸੀਂ ਕੁਛ ਕਰ ਨਹੀਂ ਸਕਦੇ ਹੁਣ, ਕੀ ਆਖੀਏ ਉਹਨੂੰ।
ਮੰਮੀ, ਕੀ ਹੋਇਆ ਵਾ?
ਕੁਛ ਵੀ ਨਹੀਂ ਹੋਣਾ ਕੀ ਆ, ਤੂੰ ਮੈਨੂੰ ਰਾਤੀ ਦੱਸਿਆ ਹੀ ਨਹੀਂਗਾ ਵੀ ਆਪਣਾ ਜੋਬਨ ਨਹੀਂ ਲੱਭਾ ਹੈਗਾ ਘਰ।
ਹਲੇ ਤੱਕ ਨਹੀਂ ਆਇਆ ਜੋਬਨ ਘਰ?
ਆ ਵੇ ਆਈ ਵਿਚਾਰੀ ਰੋਣ ਡਈ ਆਂਦੀ ਆਇਆ ਹੀ ਨਹੀਂ।
ਆਇਆ ਨਹੀਂ ਹਲੇ ਤੱਕ ਘਰ?
ਨਹੀਂ, ਅਜੇ ਵੀ ਨਹੀਂ ਆਇਆ।
ਕਿੱਥੇ ਚਲ ਗਿਆ ਵਾ?
ਕੀ ਪਤਾ ਹੁਣ ਸਾਨੂੰ ਕਿੱਥੇ ਚਲ ਗਿਆ ਵਾ। ਤੂੰ ਹਾਂ ਕੱਪੜੇ ਲਾ ਹਾਂ ਤੇ ਮੈਂ ਤੇਰੇ ਮਸ਼ੀਨ 'ਚ।
ਇੱਕ ਤੇ ਉਹ ਡਿੱਗਾ ਵੀ ਨਹੀਂ ਕਿਤੇ ਲੱਭਣਾ ਹੈ ਤੇ ਇੰਨਾ ਗਿਆ।
ਆਹੋ, ਇਹ ਤੇ ਗੱਲ ਠੀਕ ਆ। ਹਾਂ, ਕਿੰਨਿਆਂ ਦਿਨਾਂ ਦੇ ਕੱਪੜੇ ਪਾਏ, ਤੂੰ ਨਹਾਤਾ ਵੀ ਨੀਗਾ।
ਮੰਮੀ, ਵਾਹਵਾ ਨਿੱਘ ਜਿਹਾ ਆਇਆ ਵਾ ਇਹ ਜੈਕਟ ਜਿਹਾ।
ਮੈਂ ਆਖਿਆ ਚੱਲ ਧੋ ਦਿੰਦੀ ਮੈਂ।
ਉਹ ਨਹੀਂ ਨਹੀਂ ਮੰਮੀ, ਇਹ ਤੇ ਕਿਤੇ ਮੈਂ ਕਹਿੰਦਾ ਹੈ ਹੀ ਬੜੀ ਵਧੀਆ, ਧੋਣ ਦੀ ਲੋੜ ਹੀ ਨਹੀਂ ਇਹਨੂੰ।
ਚੱਲ ਫੇਰ ਜਾ ਨਹਾ ਲਾ ਜਾ ਕੇ।
ਉਹ ਰੋ ਨਾ, ਹੌਸਲਾ ਮੰਮੀ, ਹੌਸਲਾ ਦੋ।
ਹੌਸਲਾ ਮੈਂ ਤਾਂ ਬਥੇਰਾ ਇਹਨੂੰ ਡਈ ਆਖਣ ਵੀ ਧੀਏ ਕੋਈ ਨਹੀਂ, ਇੱਥੇ ਹੋਣਾ ਕਿਤੇ ਮਿਲ ਚ ਨਾ ਚੱਲ ਗਿਆ ਹੋਵੇ ਮੁੰਡਿਆਂ ਨਾਲੋਂ।
ਆਹੋ, ਮੈਂ ਮੰਮੀ ਨਹਾਉਣਾ ਧੋਣਾ ਕੀ ਆ, ਪਹਿਲਾਂ ਮੈਨੂੰ ਜੋਬਨ ਦੀ ਟੈਨਸ਼ਨ ਉਹ ਹੱਲ ਹੋ ਜੇ, ਫੇਰ ਨਹਾਉਂਦੇ ਆ, ਕੋਈ ਨਹੀਂ।
ਤੇ ਤੂੰ ਤਾਂ ਨਹਾਤੇ ਤੋਂ ਬਗੈਰ ਕਦੀ ਰਿਹਾ ਨਹੀਂਗਾ।
ਉਹ ਚੱਲ ਕੋਈ ਗੱਲ ਨਹੀਂ, ਜੇ ਦਿਹਾੜੀ ਨਿਕਲ ਵੀ ਜਾਊ ਕੋਈ ਗੱਲ ਨਹੀਂ, ਮੈਨੂੰ ਜੋਬਨ ਦੀ ਟੈਨਸ਼ਨ ਮੈਂ ਉਹਦਾ ਕਰਾਂ ਕੋਈ ਹੱਲ। ਚੱਲੀਏ ਫਿਰ ਗੱਡੀ ਤੇ ਮੰਮੀ ਨਾਲ ਹੀ ਲੈ ਜਾਣਾ ਵਾ।
ਵੇਖ ਕੇ ਆ ਫਿਰ। ਆਹੋ ਚੱਲ ਨਾਲੇ ਫਿਰ ਲੈ ਜਾ ਇਹਨੂੰ ਵੀ, ਤੇ ਇਹਨੂੰ ਵੀ ਹੌਸਲਾ ਹੋ ਜਾਊਗੀ ਜੇ ਵੇਖ ਆਊਗੀ ਤੇ।
ਚੱਲ।
ਹਾਂ
ਚਾਚੀ, ਕਿੱਥੇ ਕਿੱਥੇ ਦੱਸ ਹੁਣ ਫੇਰ ਲੱਭਾਂਗੇ?
ਉਹ ਲੱਭਣਾ ਹੀ ਪੈਣਾ ਵਾ ਹੁਣ।
ਹਾਂ, ਲੱਭਣਾ ਹੀ ਆ ਪੁੱਤ, ਕੀ ਪਤਾ ਕਿਤੇ ਕਿੱਥੇ ਆ, ਮਹਾਰਾਜ ਸੁੱਖ ਰੱਖੇ, ਕਿਤੇ ਰਾਜੀ ਬਾਜੀ ਹੋਵੇ ਸਹੀ।
ਨਾਲੇ ਮੈਂ ਇਕੱਲਾ ਥੋੜੀ ਚੰਗਾ ਲੱਗਦਾ ਵਾਂ, ਨਾਲ ਹੋਵੇ ਤੇ ਵਧੀਆ ਵਾ।
ਹਾਂ ਚੱਲ ਜਾ ਤੂੰ ਇਹਦੇ ਨਾਲ ਚੱਲ ਜਾ, ਆਪਣਾ ਹੀ ਆ ਤੂੰ, ਇਹ ਨਾ ਆਖੀ ਵੀ ਮੈਂ ਉੱਪਰੇ ਨਾ ਚੜੀ ਫਿਰਦੀ, ਆਪਣਾ ਹੀ ਆ।
ਨਹੀਂ ਨਹੀਂ ਚਾਚੀ, ਮੈਨੂੰ ਤਾਂ ਤੁਹਾਡਾ ਰੱਬ ਵਰਗਾ ਆਸਰਾ, ਨਾਲੇ ਇਹ ਵੀ ਤੇ ਮੇਰਾ ਦੇਰ ਹੀ ਆ, ਦੱਸ ਇਹ ਕਿਹੜਾ ਬਗਾਨਾ ਵਾ।
ਆਹੋ ਹੈ ਤੇ ਠੀਕ ਵਾ, ਤੇ ਫਿਰ ਤੂੰ ਜਾ ਚੱਲ ਜਾ ਇਹਦੇ ਨਾਲ ਤੇ ਜਾ, ਤੂੰ ਟੱਕਰ ਜੂਗਾ ਤੇ ਫਿਰ ਤੈਨੂੰ ਵੀ ਹੌਸਲਾ ਹੋ ਜੂਗਾ। ਐਵੇਂ ਰੋਈ ਜਾਂਦੀ ਆ, ਚੁੱਪ ਕਰ। ਤੇ ਬੁੱਢੇ ਦਾ ਕੀ ਹਾਲ ਵਾ?
ਉਹ ਵੀ ਠੀਕ, ਉਹਨੂੰ ਕਿਹੜੀ ਕੋਈ ਟੈਨਸ਼ਨ ਵਾ ਆਪਣੇ ਮੁੰਡੇ ਦੀ।
ਉਹਨੂੰ ਦੱਸਿਆ ਨੀ ਤੂੰ ਕੁਛ?
ਦੱਸਣਾ ਕੀ, ਉਹ ਦੁਆਲੇ ਮੇਰੇ ਹੀ ਹੋਈ ਜਾਂਦਾ ਵਾ, ਤੁਹਾਨੂੰ ਪਤਾ ਤੇ ਹੈਗਾ ਹੀ ਆ।
ਤੇਰਾ ਧੀਏ ਕੀ ਕਸੂਰ ਵਾ?
ਹਾਂ, ਉਹਦਾ ਮੁੰਡਾ ਵੀ ਮੇਰਾ ਕਸੂਰ ਕੱਢਦਾ, ਗਾੜੀ ਸਹੁਰਾ ਵੀ ਮੇਰਾ ਹੀ ਕਸੂਰ ਕੱਢਦਾ ਚਾਚੀ।
ਉਹ ਮੰਮੀ, ਗੱਲ ਕਾਹਦੀ, ਛਿਟ ਛਿਟ ਲਾ ਕੇ ਸਵੇਰ ਤੋਂ ਸ਼ਾਮਾਂ ਤੱਕ ਬਸ ਇਹਨਾਂ ਨੂੰ ਸ਼ਰਾਬ ਹੀ ਦਿਖਦੀ ਆ, ਹੋਰ ਨਹੀਂ ਕੁਛ ਦਿਖਦਾ ਤੁਹਾਨੂੰ ਪਤਾ। ਨਾਲੇ ਬੁੱਢੇ ਨੇ ਤੇ ਸਾਰੀ ਉਮਰ ਬਸ ਉੱਥੇ ਮੰਜੇ ਤੇ ਪੀ ਲਈ ਤੇ ਉੱਥੇ ਹੀ ਸੌਂ ਲਿਆ।
ਉਹਨੂੰ ਨੀ ਕੋਈ ਫਿਕਰ ਫਕਰ ਹੈਗਾ ਘਰ ਦਾ, ਜੇ ਫਿਕਰ ਹੁੰਦਾ ਤੇ ਕਿਉਂ ਏਦਾਂ ਹੁੰਦੀ?
ਨਾ ਇਹ ਵਿਚਾਰੀ ਦਰ ਦਰ ਵਹਿੰਦੀ ਫਿਰਦੀ ਏ।
ਕੀ ਕਰੇ ਫਿਰ ਧੱਕੇ ਖਾਣ ਨੂੰ ਕਿਸਮਤ ਇਹਦੀ।
ਕਿੱਦਾਂ ਅਮਨ, ਸਾਰਿਆਂ ਦਾ ਨੇਚਰ ਉੱਥੇ ਠੀਕ ਠਾਕ?
ਠੀਕ ਹੀ ਆ।
ਬੜਾ ਦੁਖੀ ਦੁਖੀ ਜਿਹਾ ਪਿਆ ਵਾ, ਕੀ ਗੱਲ ਆ, ਨਹੀਂ ਸੁਭਾਅ ਚੰਗਾ?
ਨਹੀਂ ਨਹੀਂ, ਠੀਕ ਆ ਸਾਰੇ।
ਹਾਂ।
ਵਧੀਆ।
ਕਿੰਨੇ ਕੁ ਜਾਣੇ ਆ ਫੈਮਿਲੀ 'ਚ?
ਫੈਮਿਲੀ 'ਚ ਕੌਣ ਕੌਣ ਆ ਕਿਤੇ?
ਹਾਂ।
ਮੰਮੀ ਆ ਕੱਲੀ।
ਅੱਛਾ, ਦੋਵੇਂ ਹੀ ਆ?
ਤੇ ਹੋਰ ਕੀ।
ਲੈ ਫੇਰ ਤੇ ਤੇਰੀਆਂ ਮੌਜਾਂ ਵਾ। ਆ ਲੈ। ਚੱਲ ਭੈਣਾ, ਕਿੰਨੇ ਆ ਨਾ ਸੋਚੇ ਸੀਗੇ ਨਾ ਆਪਾਂ।
ਤੇ ਹੋਰ ਕੀ ਆ, ਮੈਨੂੰ ਤੇ ਹੱਲੇ ਵੀ ਨਹੀਂ ਸਮਝ ਆਉਂਦਾ ਸਾਰਾ ਕੁਝ ਕਿੰਨੀ ਜਲਦੀ ਜਲਦੀ ਹੋ ਗਿਆ।
ਹੂੰ।
ਇੱਦਾਂ ਹੀ ਟਾਈਮ ਲੰਘੀ ਜਾਂਦਾ ਆ।
ਆ ਲੈ, ਸਾਂਭ ਕੇ ਰੱਖੀ ਤੇ ਹੁਣ ਮੈਨੂੰ ਡਬਲ ਕਰਕੇ ਦਵੀਂ।
ਮੇਰੇ ਕੋਲ ਹੁਣ ਤੇ ਹੈ ਨਹੀਂ ਆ, ਕੋਈ ਨੀ ਮੈਂ ਜੀਜੇ ਤੇਰੇ ਕੋਲ ਲੈ ਕੇ ਤੇ ਫਿਰ ਦਿੰਨੀ ਆ।
ਕਿਉਂ, ਪਰਸ ਨਹੀਂ ਲੈ ਕੇ ਆਈ?
ਮੈਂ ਰੱਖਦੀ ਨੀ ਆਪਣੇ ਕੋਲ, ਇਹਨਾਂ ਕੋਲ ਹੀ ਹੁੰਦਾ ਸਾਰੇ ਪੈਸੇ।
ਲੈ ਤੂੰ ਤੇ ਜਾਂਦੇ ਹੀ ਸਾਰਾ ਕੁ ਪਰਸ ਪੁਰਸ ਸਾਰੇ ਗਾਇਬ ਕਰਤੇ ਆ।
ਮੈਂ ਰੱਖਿਆ ਨੀ ਪਰਸ, ਮੈਂ ਕੀ ਕਰਨਾ, ਤੇ ਨਾਲ ਹੀ ਹੁੰਦੇ ਆ। ਕੋਈ ਨੀ ਮੈਂ ਜੀਜੇ ਤੇਰੇ ਕੋਲ ਲੈ ਕੇ ਨਾ ਫਿਰ ਦਿੰਨੀ ਸ਼ਗਨ ਤੈਨੂੰ।
ਪਰ ਮੈਂ ਤਾਂ ਨਹੀਂ ਏਦਾਂ ਕਰਨਾ ਜਾ ਜੂ ਕੇ, ਮੈਂ ਤੇ ਆਪਣੇ ਵੱਖਰਾ ਕੈਸ਼ ਰੱਖਿਆ ਕਰਨਾ।
ਆਹੋ ਮੈਨੂੰ ਹੁਣ ਹੁੰਦਾ, ਮੈਂ ਕਿਹਾ ਕੀ ਕਰਨੇ ਆ ਓਦਾਂ ਵੀ ਨਾਲ ਹੀ।
ਜਿੱਦਾਂ ਸਾਡੇ ਘਰ ਦੇ ਵਿੱਚ ਮੇਰੀ ਭਾਬੀ ਦੀ ਪ੍ਰਧਾਨਗੀ ਆ ਨਾ, ਏਦਾਂ ਹੀ ਮੈਂ ਵੀ ਕਰਨੀ ਆ। ਹੁਣ ਤੇ ਭਾਬੀ ਤੇ ਆਉਣ ਲੱਗਾ ਬੜੀ ਗੜਗੜ ਕਰਨ ਡਈ ਸੀਗੀ।
ਚੱਲ ਵਧੀਆ, ਕਿਸਮਤ ਦੀਆਂ ਖੇਡਾਂ ਸਾਰੀਆਂ।
ਮੈਂ ਕਿਹਾ ਚੱਲ ਤੂੰ ਤੇ ਕਰਦੀ ਰਹਿਣਾ। ਮੈਂ ਜਿਹੜੇ ਪੈਸੇ ਦਿੱਤੇ ਆ ਹੁਣ ਚੈੱਕ ਤੇ ਉਹਦਾ ਹੀ ਸੁਣਾਈ ਜਾਂਦੀ ਆ।
ਹਾਂ।
ਮੈਂ ਕਿਹਾ ਹੁਣ ਦੱਸ ਬੰਦਾ ਕੀ ਕਰੇ।
ਚੱਲ ਕੋਈ ਨੀ ਮਨਪ੍ਰੀਤ, ਡੈਡੀ ਨੇ ਕਰ ਹੀ ਦੇਣੇ ਵਾਪਸ।
ਆਹੋ, ਮੈਂ ਨੀ, ਇਹਨੂੰ ਤੇ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ, ਉਹ ਚੱਲ ਫੇਰ ਹੁੰਦਾ ਹੀ ਆ ਉਹਨਾਂ ਨੂੰ।
ਤੇ ਡੈਡੀ ਵੀ ਡੈਡੀ ਵੀ ਨੀ ਏਡੀ ਟੈਨਸ਼ਨ ਲੈਂਦੇ। ਡੈਡੀ ਕਹਿੰਦੇ ਕਿ ਜਾ ਆਪਣੀ ਧੀ ਤੇ ਲਾ ਤੇ ਤੇ ਜਾ ਉਹਦੇ ਤੇ ਲਾ ਤੇ, ਫਿਰ ਕਿਹੜਾ ਕੋਈ ਓਪਰਾ ਵਾ।
ਮੈਂ ਤੇ ਮਨਪ੍ਰੀਤ ਤੈਨੂੰ ਸੱਚੀ ਦੱਸਾਂ ਨਾ, ਮੈਂ ਡੈਡੀ ਨੂੰ ਬੜਾ ਮਨਾ ਕੀਤਾ ਸੀ, ਮੈਂ ਤੁਸੀਂ ਰਹਿਣ ਦੋ ਹਨਾ ਏਦਾਂ ਫੇਰ ਹੁਣ ਅਗਲਿਆਂ।
ਹੂੰ। ਚੱਲ ਕੋਈ ਨੀ, ਫਿਰ ਵੀ ਅੜੀ ਅਗਲਿਆਂ ਦੀਆਂ ਵੀ ਰੀਝਾਂ ਹੁੰਦੀਆਂ ਵਾ, ਤੈਨੂੰ ਪਤਾ ਕਿੰਨਾ ਸਾਰਾ ਕੁਝ ਪੈਰ ਤੇ ਹੋਇਆ। ਮੈਂ ਤੇ ਫੇਰ ਕਹਿੰਨੀ ਆ, ਮੈਨੂੰ ਤੇ ਬਹੁਤ ਨਾਈਸ ਲੱਗੇ ਭਾਜੀ।
ਅੱਛਾ।
ਇੰਨੇ ਵਧੀਆ ਸੱਚੀ, ਏਦਾਂ ਦਾ ਕੋਈ ਕੋਈ ਮੁੰਡਾ ਹੁੰਦਾ, ਨਹੀਂ ਤੇ ਤੈਨੂੰ ਨੀ ਪਤਾ ਆ ਮੇਰੇ ਵੀਰਾਂ ਨੇ ਵਿਆਹ ਕੀਤੇ ਸੀਗੇ ਜੇ ਵੇਲਾ ਕਿੰਨੇ ਚਿਰ ਪਹਿਲਾਂ ਦੇ ਹੋਏ ਆ, ਤੇ ਤਾਂ ਵੀ ਕਿਤੇ ਇੰਨੇ ਨਖਰੇ ਹੀ ਕੋਈ ਹਿਸਾਬ ਹੀ ਨਹੀਂ। ਇਹ ਤੇ ਬੰਦਾ ਹੀ ਬੜਾ ਸਿੱਧਾ ਸਾਦਾ ਜਿਹਾ।
ਆਹੋ ਇਹ ਤੇ ਆ।
ਮੈਂ ਤਾਂ ਹੁਣ ਕਾਫੀ ਮਜ਼ਾਕ ਮਜੂਕ ਕਰਕੇ ਆਈ। ਮੈਂ ਤੇ ਜੁੱਤੀ ਚੁੱਕਣੀ ਆ ਵਗੈਰਾ ਬੜਾ ਕੁਝ ਕਹਿ ਕੇ ਆਈ। ਡੈਡੀ ਉਹਨਾਂ ਦੇ ਬੈਠਿਆ ਉਹਨੇ ਕਦੇ ਕੁਛ ਨਹੀਂ ਕਹਿੰਦਾ, ਕੋਈ ਗੱਲ ਨਹੀਂ, ਜੋ ਜੀ ਕਰਦਾ ਕਰੋ ਤੁਸੀਂ।
ਚਲੋ ਸਹੀ ਆ।
ਹੁਣ ਜੀਜੇ ਨੂੰ ਕਹਿ ਕੇ ਤੇ ਡਬਲ ਕਰਕੇ ਦੇਈ।
ਕੋਈ ਨੀ ਮੈਂ ਕਹਿੰਨੀ ਆ ਜੀਜੇ ਤੈਨੂੰ ਕਹਿੰਨੀ
ਹਾਂ ਚੱਲ ਕੋਈ ਨੀ, ਪਹਿਲਾਂ ਪੀ ਲੈ ਚਾਹ ਤੂੰ, ਐਡੀ ਵੀ ਨੀ ਕਾਹਲੀ, ਮੈਂ ਕਿਤੇ ਦੌੜਨ ਥੋੜਾ ਨਹੀਂ।
ਹਾਂ। ਨਹੀਂ ਨਹੀਂ ਕੋਈ ਨੀ, ਜਾਣ ਤੋਂ ਪਹਿਲਾਂ ਮੈਂ ਦਿੰਨੀ ਸ਼ਗਨ।
ਹਾਂ।
ਚੱਲੀਏ।
ਚੱਲ ਫਿਰ ਚਾਚੀ ਮੈਂ ਵੇਖ ਕੇ ਆਉਂਦੀ ਆਂ।
ਆਹੋ ਜਾਓ ਫਿਰ, ਹੈਂ ਜਾਓ ਫਿਰ ਤੇ ਜਾ ਫਿਰ ਪੁੱਤ ਜਾ, ਗੱਡੀ, ਰਾਤ ਦੀ ਗੱਲ ਵਾ ਤੇ ਤੁਸੀਂ ਦਿਨ ਕਿੱਡਾ ਹੀ ਲੈ ਆਂਦਾ ਵਾ। ਮੈਨੂੰ ਦੱਸ ਦੇ ਤੇ ਮੈਂ ਤੈਨੂੰ ਤੇ ਸਵੇਰ ਦਾ ਹੀ ਘਲਾ ਦੇਣਾ ਸੀ, ਕਿਤੇ ਵੇਖ ਕੇ ਆਉਣਾ ਉਹਨੂੰ।
ਚੱਲ ਚਾਚੀ ਮੈਂ ਵੇਖ ਕੇ ਆਉਂਦੀ ਆਂ ਤੇ ਤੂੰ ਹਾਂ ਬੁੱਢੇ ਦਾ ਧਿਆਨ ਰੱਖੀ ਹੁਣ।
ਕੁਛ ਨੀ ਹੁੰਦਾ ਬੁੱਢੇ ਨੂੰ, ਤੂੰ ਜਿੱਥੇ ਉਹਦੇ, ਤੈਨੂੰ ਪਤਾ ਵਾ ਉਹਦੇ ਦੋਸਤਾਂ ਕੋਈ ਦੋਸਤਾਂ ਦਾਸਤਾਂ ਦਾ ਕਿਸੇ ਦਾ?
ਨਹੀਂ ਚਾਚੀ ਮੈਨੂੰ ਤਾਂ ਨਹੀਂ ਉਹ ਇੰਨਾ ਪਤਾ, ਨਾ ਹੀ ਉਹ ਕਦੀ ਕਿਸੇ ਨੂੰ ਘਰ ਲਿਆਇਆ ਵਾ।
ਕੀ ਪਤਾ ਕਿਸੇ ਦੇ ਨਾਲ ਜਾ ਕੇ ਤੇ ਉੱਥੇ ਨੀ ਕਿਤੇ ਉਹਨਾਂ ਦੇ ਘਰੇ ਹੀ ਰਹਿ ਪਿਆ।
ਚੱਲ ਵੇਖਦੇ ਜਾਂਦੇ ਚਾਚੀ ਉਹਦਾ ਕਿਤੇ ਨਾ ਕਿਤੇ।
ਰਾਹ ਵਿੱਚ ਵੀ ਵੇਂਦੇ ਜਾਇਓ ਤੇ ਪਤਾ ਕਰਿਓ ਸਾਰੇ।
ਮਿੱਲ 'ਚ ਵੀ ਵੇਖਦੇ ਕਿਤੇ ਉੱਥੇ ਹੀ ਨਾ ਹੋਵੇ।
ਆਹੋ ਮਿਲ ਚ ਹੀ ਨਾ ਉਹਦੇ ਨਾਲ ਉਹਨਾਂ ਦੇ ਨਾਲ ਹੀ ਨਾ ਚੱਲ ਗਿਆ ਹੋਵੇ।
ਹਾਂ।
ਤੇ ਤੂੰ ਫਿਕਰ ਨਾ ਕਰ, ਕੋਈ ਗੱਲ ਨੀ, ਉਹ ਲੱਭ ਜਾਣਾ ਵਾ।
ਹਾਂ ਚਾਚੀ ਤੂੰ ਘਰ ਦਾ ਵੀ ਧਿਆਨ ਰੱਖੀ।
ਆਹੋ ਉਸ ਤਰ੍ਹਾਂ ਤੇ ਮੈਂ ਤੇਰੇ ਨਾਲ ਚੱਲ ਜਾਂਦੀ ਤੇ ਹੁਣ ਫਿਰ ਘਰ ਦੋਵੇਂ ਸੁੰਨੇ ਆ।
ਆ ਨਹੀਂ ਕੋਈ ਨੀ, ਚੱਲ ਚਾਚੀ ਇੰਨਾ ਹੀ ਬੜਾ, ਤੂੰ ਚੱਲ ਸਾਬੀ ਨੂੰ ਘਲਾਤਾ ਮੇਰੇ ਨਾਲ। ਚੱਲ ਚਾਚੀ ਮਹਾਰਾਜ ਤੁਹਾਨੂੰ ਬਹੁਤਾ ਬਹੁਤਾ ਦਵੇ, ਭਲਾ ਹੋਵੇ ਤੁਹਾਡਾ।
ਚੱਲ ਜਾ ਮੇਰੀ ਧੀ, ਦਿਨ ਬੜਾ ਆ ਗਿਆ, ਪਤਾ ਕਰਕੇ ਤੇ ਆਓ।
ਇੱਥੇ ਆ ਜਾਓ ਅੱਗੇ।
ਚੱਲ ਮੈਂ ਇੱਧਰ ਹੀ ਪਿੱਛੇ ਬਹਿ।
ਨਹੀਂ ਨਹੀਂ, ਇੱਥੇ ਠੀਕ ਆ, ਇੱਥੇ ਬਹਿ।
ਹਾਏ ਵੇ, ਤੇਰੀ ਤੇ ਗੱਡੀ ਇੰਨੀ ਸਾਫ਼ ਆ ਤੇ ਮੇਰੇ ਤੇ ਬੂਟ ਵੀ ਲਿਬੜੇ।
ਉਹ ਕੁਛ ਨਹੀਂ ਹੁੰਦਾ।
ਵੱਜ ਗਈ ਆ ਤਾਕੀ, ਵੇਖ ਲਾ।
ਬਾਪੂ ਨੂੰ ਦੱਸਤਾ ਵਾ?
ਬਸ ਚਾਚੀ ਨੂੰ ਤੇ ਮੈਂ ਕਹਿਤਾ ਵਾ। ਵੇ ਮੈਂ ਤੈਨੂੰ ਇਹ ਕਿਹਾ ਵੀ ਮੇਰੇ ਨਾਲ ਜੋਬਨ ਲੱਭ ਕੇ ਜਾ, ਇਹ ਨਹੀਂ ਮੈਂ ਤੈਨੂੰ ਕਿਹਾ ਵੀ ਮੇਰਾ ਹੱਥ ਹੀ ਫੜ ਲਾ। ਅਕਲ ਨਹੀਂ ਹੈਗੀ ਤੈਨੂੰ।
ਉਹ ਚੱਲੀਏ ਚੱਲੀਏ, ਬਹਿ।
ਕਿੱਥੇ? ਫੇਰ ਤੂੰ ਬਾਹਾਂ ਫੜਨ ਨੂੰ ਤਿਆਰ ਵਾਂ ਗਾੜੀ। ਜਾ, ਮੈਂ ਆਪੇ ਲੱਭ ਲੂੰਗੀ।
ਮੈਂ ਤੇ ਵਿੱਚ ਖਿੱਚ ਕੇ
ਕਿਤੇ ਨਹੀਂ ਮੈਨੂੰ ਤੇਰੀ ਗੱਡੀ ਦੀ ਲੋੜ।
ਪੈ ਗਿਆ ਈ ਸਿਆਪਾ।
ਵੇਖ ਕਿੱਦਾਂ ਹੱਥ ਫੜਨ ਤੱਕ ਗਿਆ। ਮੇਰੀ ਮਾਂ ਸੱਚ ਹੀ ਆਂਦੀ ਹੁੰਦੀ ਸੀ ਵੀ ਲੋਕ ਗਰੀਬੀ ਦਾ ਤੇ ਮਜਬੂਰੀ ਦਾ ਬੜਾ ਫਾਇਦਾ ਚੁੱਕਦੇ ਆ, ਤੇ ਅੱਜ ਮੈਂ ਆਪਣੀ ਅੱਖਾਂ ਨਾਲ ਵੇਖ ਲਿਆ। ਆਪੇ ਜਿੱਥੇ ਗਿਆ ਆ ਜਾਊਗਾ।